Reel ਬਣਾਉਣ ਦਾ ਲੋਕਾਂ ਦੇ ਮਨਾਂ ਦੇ ਉੱਪਰ ਇੰਨਾ ਕੁ ਜ਼ਿਆਦਾ ਫਿਤੂਰ ਜਿਹੜਾ ਆ ਉਹ ਸਵਾਰ ਹੋਇਆ ਹੈ, ਸਿਰ ਚੜ੍ਹ ਕੇ ਫਿਤੂਰ ਬੋਲਦਾ ਹੈ ਕਿ ਅਸੀਂ ਰੀਲ ਬਣਾ ਲਈਏ, ਅਸੀਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਜਾਈਏ, ਪਰ ਜਦੋਂ ਬਾਜੀ ਪੁੱਠੀ ਪੈ ਜਾਂਦੀ ਹੈ ਤਾਂ ਉਦੋਂ ਆਪਣੇ ਆਪ ਨੂੰ ਵੀ ਪਤਾ ਨਹੀਂ ਲੱਗਦਾ ਕਿ ਅਸੀਂ ਕੀ ਕਰ ਬੈਠੇ ਹਾਂ। ਜੀ ਹਾਂ, ਇੱਕ ਸ਼ੋਸ਼ੇ ਦੇ ਬਦਲੇ, ਇੱਕ ਵਿਊ ਲਾਈਕ ਲੈਣ ਦੇ ਬਦਲੇ ਦੇ ਵਿੱਚ ਅਸੀਂ ਆਪਣੀ ਜਾਨ ਵੀ ਜੋਖਿਮ ਦੇ ਵਿੱਚ ਪਾ ਦਿੰਨੇ ਆ, ਜਰਾ ਵੀ ਰੱਤੀ ਭਰ ਜਿੰਨਾ ਵੀ ਨਹੀਂ ਸੋਚਦੇ। ਤਾਂ ਇੱਕ ਵੀਡੀਓ ਸਾਹਮਣੇ ਆਈ ਹੈ, ਲਾਲ ਰੰਗ ਦੀ ਸਵਿਫਟ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਮੋਡੀਫਾਈ ਕੀਤੀ ਹੈ ਤੇ ਰੀਲ ਬਣਾਉਣ ਦੇ ਚੱਕਰ ਦੇ ਵਿੱਚ ਆਪਣਾ ਹੀ ਕੂੰਡਾ ਕਰਵਾ ਲਿਆ ਹੈ। ਮੇਨ ਹਾਈਵੇ ਤੇ ਡ੍ਰਿਫਟਾਂ ਮਾਰੀਆਂ ਜਾ ਰਹੀਆਂ ਨੇ। ਡ੍ਰਿਫਟਾਂ ਮਾਰਦੇ ਹੋਏ ਜਦੋਂ ਗੱਡੀ ਅਨਬੈਲੈਂਸ ਹੋ ਜਾਂਦੀ ਹੈ ਤਾਂ ਗੱਡੀ ਪਲਟ ਕੇ ਮੂਧੀ ਹੋ ਕੇ ਜਾ ਕੇ ਡਿਵਾਈਡਰ ਦੇ ਵਿੱਚ ਵੱਜਦੀ ਹੈ ਔਰ ਡਿਵਾਈਡਰ ਦੇ ਵਿੱਚ ਵੱਜਣ ਤੋਂ ਬਾਅਦ ਦੇ ਵਿੱਚ ਤੁਸੀਂ ਦੇਖ ਹੀ ਸਕਦੇ ਹੋ ਕਿ ਕੀ ਹਾਲ ਬਣਿਆ ਹੋਇਆ ਹੈ ਗੱਡੀ ਦਾ। ਤਾਂ ਇੱਕ ਰੀਲ ਦੇ ਚੱਕਰ ਦੇ ਵਿੱਚ, ਵਿਊ ਲੈਣ ਦੇ ਚੱਕਰ ਦੇ ਵਿੱਚ, ਲਾਈਕਸ ਲੈਣ ਦੇ ਚੱਕਰ ਦੇ ਵਿੱਚ ਆਪਣੀ ਜਾਨ ਵੀ ਜੋਖਿਮ ਦੇ ਵਿੱਚ ਪਾ ਲਈ ਹੈ ਔਰ ਪਰਵਾਹ ਤੱਕ ਨਹੀਂ ਕੀਤੀ ਕਿ ਯਾਰ ਖੁਦਾ ਨਾ ਖਾਸਤਾ ਕੋਈ ਅਬੀ ਨਬੀ ਹੋ ਗਈ, ਕੋਈ ਹਾਦਸਾ ਵਾਪਰ ਗਿਆ ਤਾਂ ਸਾਡੀ ਜਾਨ ਵੀ ਚਲੀ ਜਾ ਸਕਦੀ ਹੈ। ਤਾਂ ਉਂਝ ਹੀ ਹੋਇਆ ਹੈ। ਇਹ ਤਸਵੀਰ, ਇਹ ਵੀਡੀਓ ਤੁਸੀਂ ਦੇਖ ਸਕਦੇ ਹੋ ਜਿਹੜੀ ਕਿ ਹੁਣ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਟਰੋਲ ਵੀ ਕੀਤਾ ਜਾ ਰਿਹਾ ਹੈ। ਲੋਕਾਂ ਦੇ ਵੱਲੋਂ ਤਰ੍ਹਾਂ ਤਰ੍ਹਾਂ ਦੀ ਟਿੱਪਣੀ ਇਸ ਵੀਡੀਓ ਨੂੰ ਲੈ ਕੇ ਕੀਤੀ ਜਾ ਰਹੀ ਹੈ। ਜ਼ਿਆਦਾਤਰ ਦੇਖੀਏ ਤਾਂ ਲੋਕਾਂ ਦੇ ਵੱਲੋਂ ਇਸ ਦੇ ਬਾਰੇ ਮਾੜਾ ਹੀ ਬੋਲਿਆ ਜਾ ਰਿਹਾ ਕਿ ਕੀ ਲੋੜ ਹੈ ਮੇਨ ਹਾਈਵੇ ਤੇ ਅਜਿਹਾ ਸਟੰਟਬਾਜ਼ੀ ਕਰਨ ਦੀ, ਮੇਨ ਹਾਈਵੇ ਤੇ ਅਜਿਹੀ ਸ਼ੋਸ਼ੇਬਾਜ਼ੀ ਕਰਨ ਦੀ, ਉਹ ਵੀ ਤੁਸੀਂ ਇੱਕ ਰੀਲ ਬਣਾਉਣ ਦੇ ਚੱਕਰ ਦੇ ਵਿੱਚ ਆਪਣੀ ਤਾਂ ਜਾਨ ਜੋਖਿਮ ਦੇ ਵਿੱਚ ਪਾਉਣੇ ਹੀ ਪਾਉਣੇ ਹੋ, ਪਰ ਦੂਸਰੇ ਦੀ ਜਾਨ ਵੀ ਜੋਖਿਮ ਦੇ ਵਿੱਚ ਪਾਉਣੇ ਹੋ। ਹੁਣ ਤੁਸੀਂ ਇਕੱਲੇ ਨਹੀਂ ਹੋ ਜਿਹੜੇ ਕਿ ਸੜਕ ਤੇ ਜਾਂ ਮੇਨ ਹਾਈਵੇ ਤੇ ਚੱਲ ਰਹੇ ਹੋ, ਤੁਹਾਡੇ ਅੱਗੇ ਵੀ ਗੱਡੀਆਂ ਨੇ, ਤੁਹਾਡੇ ਪਿੱਛੇ ਵੀ ਗੱਡੀਆਂ ਨੇ, ਤਾਂ ਹੋਰ ਵੀ ਬਹੁਤ ਸਾਰੇ ਲੋਕ ਨੇ। ਖੁਦਾ ਨਾ ਖਾਸਤਾ ਤੁਹਾਡੇ ਨਾਲ ਕਿਸੇ ਹੋਰ ਦਾ ਵੀ ਐਕਸੀਡੈਂਟ ਹੋ ਜਾਂਦਾ, ਕਈ ਹੋਰ ਵੀ ਕਾਰ ਜਿਹੜੀ ਉਹ ਵੀ ਹਾਦਸਾਗ੍ਰਸਤ ਹੋ ਜਾਂਦੀ, ਤਾਂ ਆਖਰਕਾਰ ਕੌਣ ਜ਼ਿੰਮੇਵਾਰ ਸੀ? ਡ੍ਰਿਫਟਾਂ ਮਾਰਦੇ ਹੋਏ ਇਹ ਤੁਸੀਂ ਦੇਖੋ ਕਿ ਕਿਵੇਂ ਹੜਕੰਪ ਮਚਾਇਆ ਹੋਇਆ ਹੈ ਇਹਨਾਂ ਨੇ। ਮੇਨ ਨੈਸ਼ਨਲ ਹਾਈਵੇ ਤੇ ਫਲਾਈਓਵਰ ਦੇ ਨੀਚੇ ਥਾਣੀ ਇਹ ਗੱਡੀ ਕੱਢ ਰਹੇ ਹੈ, ਕਦੀ ਇੱਧਰ ਸੜਕ ਦੇ ਕਿਨਾਰੇ, ਕਦੀ ਉੱਧਰ ਭਜਾ ਕੇ ਕਰ ਦਿੰਦੇ ਹੈ ਔਰ ਉਸ ਤੋਂ ਬਾਅਦ ਦੇ ਵਿੱਚ ਜਦੋਂ ਗੱਡੀ ਅਨਬੈਲੈਂਸ ਹੋ ਜਾਂਦੀ ਹੈ, ਗੱਡੀ ਦਾ ਕੱਟ ਵੱਜਦਾ ਹੈ ਤੇ ਸਿੱਧੀ ਗੱਡੀ ਜਾ ਕੇ ਡਿਵਾਈਡਰ ਦੇ ਵਿੱਚ ਟਕਰਾਉਂਦੀ ਹੈ ਤੇ ਉਸ ਤੋਂ ਬਾਅਦ ਆ ਗੱਡੀ ਪਲਟੀਆਂ ਖਾ ਕੇ, ਦੇਖੋ ਦੋ ਤਿੰਨ ਪਲਟੀਆਂ ਖਾਂਦੀ ਹੈ ਤੇ ਬਾਅਦ ਦੇ ਵਿੱਚ ਨਾਲੇ ਦੇ ਵਿੱਚ ਜਾ ਵੱਜਦੀ ਹੈ, ਜਿਸ ਨੂੰ ਕ੍ਰੇਨ ਬੁਲਾ ਕੇ ਤੇ ਕ੍ਰੇਨ ਦੇ ਨਾਲ ਸਵਿਫਟ ਗੱਡੀ ਨੂੰ ਉੱਪਰ ਜਿਹੜਾ ਚੱਕਿਆ ਗਿਆ, ਕ੍ਰੇਨ ਦੇ ਨਾਲ ਸਵਿਫਟ ਗੱਡੀ ਨੂੰ ਸਿੱਧਾ ਕੀਤਾ ਗਿਆ ਤੇ ਉਸ ਤੋਂ ਬਾਅਦ ਦੇ ਵਿੱਚ ਵਿੱਚੋਂ ਜਿਹੜੇ ਚਲਾ ਰਹੇ ਸੀ, ਜਿਹੜੇ ਆਪਣੇ ਆਪ ਦੇ ਵਿੱਚ ਸ਼ੋਸ਼ੇਬਾਜ਼ ਬਣ ਰਹੇ ਸੀ ਕਿ ਅਸੀਂ ਰੀਲ ਬਣਾਉਣ ਦੇ ਚੱਕਰ ਦੇ ਵਿੱਚ, ਲਾਈਕ ਲੈਣ ਦੇ ਚੱਕਰ ਦੇ ਵਿੱਚ ਆ ਵੀ ਕੁਝ ਕਰ ਲਾਂਗੇ, ਪਰ ਇਹਨਾਂ ਨੂੰ ਨਹੀਂ ਪਤਾ ਕਿ ਕੂੰਡਾ ਆਪਣਾ ਹੀ ਹੋਣਾ ਹੈ, ਤੁਹਾਡੇ 30 ਸੈਕਿੰਡ ਦੀ ਜਾਂ 15 ਸੈਕਿੰਡ ਦੀ ਵੀਡੀਓ ਦੇ ਪਿੱਛੇ ਤੁਹਾਡੀ ਜਾਨ ਵੀ ਚਲੀ ਜਾ ਸਕਦੀ ਹੈ। ਦੇਖੋ ਕਿੰਨਾ ਖਤਰਨਾਕ ਇਹ ਭਿਆਨਕ ਹਾਦਸਾ ਹੋਇਆ ਹੈ। ਹੈਡਰੇ ਦੇ ਨਾਲ ਸਵਿਫਟ ਗੱਡੀ ਨੂੰ ਬਾਹਰ ਕੱਢਿਆ ਗਿਆ, ਚੱਕੀ ਗਈ ਆ, ਫਿਰ ਉਸ ਨੂੰ ਸਿੱਧਾ ਕੀਤਾ ਗਿਆ। ਔਰ ਮੂਹਰਿਓਂ ਬੁਨਟ ਦੀ ਗੱਲ ਕਰਦੇ ਆ, ਮੂਹਰਿਓਂ ਸ਼ੀਸ਼ੇ ਦੀ ਗੱਲ ਕਰਦੇ ਆ ਤਾਂ ਟੋਟਲੀ ਤਬਾਹ ਹੋਇਆ। ਖੁਦਾ ਨਾ ਖਾਸਤਾ ਕਿਸੇ ਦੀ ਜਾਨ ਚਲੀ ਜਾਂਦੀ ਤਾਂ 15 ਜਾਂ 30 ਸੈਕਿੰਡ ਦੇ ਪਿੱਛੇ ਪੂਰੀ ਜ਼ਿੰਦਗੀ ਦਾ ਰੋਣਾ ਪੈ ਜਾਣਾ ਸੀ। ਤੁਹਾਡੀ ਵੀ ਅਸੀਂ ਰਾਏ ਚਾਹੁੰਦੇ ਹਾਂ ਇਸ ਬਾਬਤ ਕਿ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ। ਅੱਜ ਕੱਲ ਜਿਹੜਾ ਇਹ ਟ੍ਰੈਂਡ ਚੱਲਿਆ ਹੈ ਸੋਸ਼ਲ ਮੀਡੀਆ ਤੇ ਸਟੰਟਬਾਜ਼ੀ ਕਰਕੇ ਕੋਈ ਵੀ ਕੁਝ ਕਰਦਾ ਹੈ ਤਾਂ ਸਭ ਤੋਂ ਪਹਿਲਾਂ ਉਹਦੀ ਰੀਲ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ, ਇੰਸਟਾਗ੍ਰਾਮ ਤੇ ਸਾਰੇ ਕਿਤੇ ਪੋਸਟ ਕਰ ਦਿੰਦਾ ਹੈ ਕਿ ਦੋ ਚਾਰ ਕਮੈਂਟ ਆ ਜਾਣ, ਦੋ ਚਾਰ ਲਾਈਕ ਆ ਜਾਣ, ਵਿਊ ਆ ਜਾਣ, ਵਾਹ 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 ਹੋ ਜੇ, ਤੌਬਾ ਤੌਬਾ ਹੋ ਜੇ। ਪਰ ਪਤਾ ਨਹੀਂ ਹੈ ਕਿ ਆਪਣੀ ਜਾਨ ਦੇ ਨਾਲ ਹੀ ਇਹ।